ਭਾਜੀ ਤੁਹਾਡਾ ਆਪਣਾ ਸਾਬੀ ਭਾਜੀ ਭਾਜੀ ਕਿਹੜਾ ਪਿੰਡ ਹੈ ਕਾਲਾ ਸੰਘਿਆ ਭਾਜੀ ਭਾਜੀ ਅੱਜ ਜਿਹੜੀ ਘਟਨਾ ਆਈ ਹੈ ਕਿਹੜੇ ਪਿੰਡ ਹੋਈ ਹੈ ਔਰ ਕੀ ਗੱਲ ਹੋਈ ਹੈ ਇਹ ਸਖਾਣੀ ਹੋਈ ਆ ਭਾਜੀ ਠੱਕੇ ਨਾਲ ਸਾਡੇ ਥਾਂ ਦੇ ਆਲੂ ਵਾਗੇ ਜਦੋਂ ਭਾਜੀ ਹੁਣੇ ਆਏ ਆ ਤੇ ਇਹਨਾਂ ਨੇ ਬਾਅਦ ਚ ਕੁੱਟਮਾਰ ਕੀਤੀ ਆ ਜੀ ਨਾਲੇ ਗੱਡੀ ਭੰਨੀ ਆ ਤੁਹਾਡੇ ਕਪੂਰਤਲਾ ਕਾਲਾ ਸਿੰਘਾ ਰੋਡ ਤੇ ਇਸੋ ਖਾਨੀ ਪਿੰਡਾ ਹਾਂਜੀ ਜਿੱਥੇ ਕਾਫੀ ਗੋਲੀਬਾਰੀ ਹੋਈ ਆ ਜ਼ਮੀਨ ਦੇ ਕਬਜ਼ੇ ਲੈ ਕੇ ਇਹ ਜ਼ਮੀਨ ਮਾਲਕ ਜਿਹੜਾ ਕਸਤਕਾਰ ਆ ਉਹ ਜੀਵਨ ਬਿਲਕੁਲ ਹੀ ਥੋੜਿਆ ਭੰਨਿਆ ਗਿਆ ਹੈ ਗੋਲੀਆਂ ਚੱਲੀਆਂ ਹਨ ਫਾਇਰਿੰਗ ਹੋਈ ਪਈ ਆ ਕਾਫੀ ਜਾਨਕੀ ਨੁਕਸਾਨ ਹੋਇਆ ਲੋਕਾਂ ਦਾ ਇਹਨਾਂ ਦਾ ਕਹਿਣਾ ਕਿ 30-35 ਇਹਨਾਂ ਦੇ ਜਿਹੜੇ ਖੱਤਿਆ ਚ ਆਲੂ ਲੱਗਾ ਸੀ ਆ ਉਹ ਸਾਰਾ ਨਸ਼ਟ ਕਰਤਾ ਮੌਕੇ ਤੇ ਸਦਰ ਥਾਣਾ ਦੀ ਬੋਲ ਅਸਲ ਤੋਂ ਗੋਰਤਿਹ ਦੀ ਗਵਾਇ ਚ ਪਹੁੰਚੀ ਹੋਈ ਆ ਪੂਰੀ ਜਾਂਚ ਪੜਤਾਲ ਕਰ ਰਹੀ ਹੈ ਮਾਮਲੇ ਦੀ ਤੇ ਆਸੂ ਜਿਹੜੇ ਪੀੜਤਾ ਉਹ ਜਿਹੜੇ ਲਾਜ ਨੇ ਸੁਖਾਣੀ ਪਿੰਡ ਵਿਖੇ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ ਦਿਨ ਚਾਰ ਬੰਦਿਆਂ ਨਾਲ ਬਣ ਟੁੱਪ ਕੀਤੀ ਥਾਰ ਚੀਪ ਦੀ ਕੀਤੀ ਭੰਨ ਤੋੜ ਕਪੂਰਥਲਾ ਦੇ ਪਿੰਡ ਕਾਲਾ ਸੰਗਿਆ ਨੇੜੇ ਪਿੰਡ ਸੁਖਾਣੀ ਵਿਖੇ ਐਤਵਾਰ ਨੂੰ ਦੁਪਹਿਰ ਦੇ ਕਰੀਬ 3 ਵਜੇ ਦੇ ਨੇੜੇ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਇੱਕ ਧਿਰ ਨੇ ਦੂਜੀ ਧਿਰ ਤੇ ਕੀਤਾ ਹਮਲਾ ਮੌਕੇ ਤੇ ਵੇਖਣ ਵਾਲਿਆਂ ਨੇ ਕੈਮਰੇ ਅੱਗੇ ਦੱਸਿਆ ਕਿ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਕਰੀਬ 70/80 ਬੰਦਿਆਂ ਨੇ ਹਥਿਆਰਾਂ ਸਮੇਤ ਹਮਲਾ ਬੋਲਿਆ ਤੇ ਇੱਕ ਰਾਂਚ ਆਲੂ ਦੀ ਤਿਆਰ ਫਸਲ ਨੂੰ ਵਾਹ ਦਿੱਤਾ। ਗਿਆ ਉਹਨਾ ਹਮਲਾਵਰਾਂ ਨੇ ਦਾਤਲ ਅਤੇ ਤੇਜ਼ਕਾਰ ਹਥਿਆਰਾਂ ਨਾਲ ਹਰਪ੍ਰੀਤ ਸਿੰਘ ਅਤੇ ਉਸਦੇ ਸਾਥੀਆਂ ਨੂੰ ਗੰਭੀਰ ਜ਼ਖਮੀ ਕੀਤਾ ਜੋ ਕਿ ਜੇਰੇ ਇਲਾਜ ਚਲੰਦਰ ਹਣ ਮੌਕੇ ਤੇ ਮੌਜੂਦ ਗਵਹਾਂ ਦੇ ਕਹਿਣ ਤੇ ਲੜਾਈ ਦੌਰਾਨ ਹਵਾਈ ਫਾਇਰਿੰਗ ਵੀ ਕਾਫੀ ਕੀਤੀ ਗਈ ਮੌਕੇ ਤੇ ਖੜੀ Thar Jeep ਨੂੰ गया इस लड़ाई दौरान इलाके च दहशत का माहौल है सूत्रा अनुसार हमलावर पिछे बहुत सियासी बंद हैड़ताल चल रही है थार जीप पुलिस ने अपने कब्जे च लै ली है पीड़ित हजे इलाज करवा रहे सोमवार उन्होंने बयान लेके बनती कारवाई अमल च लिया जाएगी इलाके च गुंडागर दर्दाशत नहीं की जाएगी अमन कानून ਦਾ ਮਹੌਲ ਬਰਕਰਾਰ ਰੱਖਿਆ ਜਾਵੇਗਾ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਰਿਪੋਰਟ ਸਮਝੀ ਤੁਹਾਡਾ ਆਪਣਾ ਸਾਵੀ ਭਾਜੀ ਭਾਜੀ ਕਿਹੜਾ ਪਿੰਡ ਹੈ ਕਾਲਾ ਸੰਘਿਆ ਭਾਜੀ ਭਾਜੀ ਅੱਜ ਜਿਹੜੀ ਘਟਨਾ ਆਈ ਹੈ ਕਿਹੜੇ ਪਿੰਡ ਹੋਈ ਹੈ ਔਰ ਕੀ ਗੱਲ ਹੋਈ ਹੈ ਇਹ ਸਖਾਣੀ ਹੋਈ ਆ ਭਾਜੀ ਠੱਕੇ ਨਾਲ ਸਾਡੇ ਥਾਂ ਦੇ ਆਲੂ ਵਾਗਏ ਜਦੋਂ ਭਾਜੀ ਹੁਣੇ ਆਏ ਆ ਤਾਂ ਇਹਨਾਂ ਨੇ ਬਾਅਦ ਚ ਕੁੱਟਮਾਰ ਕੀਤੀ ਆ ਜੀ ਨਾਲੇ ਗੱਡੀ ਭੰਨੀ ਆ ਤੁਹਾਡੇ ਸਾਹਮਣੇ ਕੁੱਟਮਾਰ ਕੀਤੀ ਹੈ ਨਾਮ ਦਾ ਨਹੀਂ ਭਾਜੀ ਕਿੰਨੇ ਕੁ ਬੰਦੇ ਸੀਗੇ ਬੰਦਾ ਹੋਣਾ ਘੱਟੋ ਘੱਟ 70 80 ਅੱਛਾ ਹਾਂ ਜੀ ਜਿੱਥੇ ਸੀ ਆ ਕੇ ਉਹਨਾਂ ਨੇ ਉਹਨਾਂ ਨੇ ਭਾਨਾ ਤੋੜ ਕੀਤੀ ਆ ਜੀ ਆ ਤੁਹਾਡੇ ਸਾਹਮਣੇ ਹੀ ਆ ਜੋ ਵੀ ਆ ਹਨਾ ਦਾਤ ਮੁੰਡੇ ਸਾਡੇ ਦੇ ਬੱਚੇ ਆ ਜੀ ਠੀਕ ਆ ਜੀ ਦਾਤ ਵੀ ਮਾਰ ਕੇ ਗਿਆ ਮੁੰਡੇ ਸਾਡੇ ਤੇ ਭਾਜੀ ਦੇ ਵੀ ਸੱਟ ਲਾਈ ਸਾਡੇ ਤੇ ਠੀਕ ਆ ਨਾਲੇ ਗੱਡੀ ਭੰਨੀ ਆ ਜੀ ਇਹਨਾਂ ਨੇ ਸਾਰਿਆਂ ਨੂੰ ਕੀ ਸੀ ਕੋਈ ਪੁਰਾਣੀ ਦੰਜਿਸ ਸੀਗੀ ਪੈੜੀ ਦਾ ਸੀਗਾ ਜੀ ਠੀਕ ਆ ਜੀ ਪੈੜੀ ਦਾ ਰੋਣਾ ਪੈੜੀ ਦਾ ਰੋਣਾ ਸੀਗਾ ਠੀਕ ਆ ਜੀ ਹਾਂ ਜੀ ਹਾਂ ਜੀ ਅਬਾ ਕੇ ਆਲੂ ਦੇਖ ਲਓ ਸਾਡੇ ਸਾਰੇ ਆਲੂ ਵਾਗ ਆ ਜੀ ਤੁਹਾਡੀ ਪੈੜੀ ਦਾ ਆਲੂ ਖਰਾਬ ਕੀਤਾ ਵਾ ਤਿੰਨਾ ਖੱਤਿਆਂ ਦਾ ਜੀ ਤਨ ਖੱਤਿਆ ਨਾ ਹਾਂਜੀ ਪੁਰਾਣੀ ਗੱਲ ਚੱਲਦੀ ਹੈ ਕਿ ਪਹਿਲੀ ਦੀ ਪੁਰਾਣੀ ਪੁਰਾਣੀ ਲੜਾਈ ਚੱਲਦੀ ਨਹੀਂ ਲੜਾਈ ਪੁਰਾਣੀ ਤਾਂ ਨਹੀਂ ਸੀ ਕੋਈ ਜਿਹੜੇ ਆ ਜਾ ਸਾਹਮਣੇ ਆ ਜਾ ਆ ਜਾ ਦੂਜਾ ਘਟੋ ਘਟ ਮਾਰਾ ਖੱਤੇ ਵਾਗ ਗਿਆ ਜੀ ਆ ਤੇ ਮੈਂ ਆ ਦੇਡ ਗੇਡ ਵਾਗ ਗਏ ਆ ਜੀ ਅੱਛਾ 15 ਅਗਰਤੀਆਂ ਦੇ ਗੇਡ ਗੇਡ ਵਾਗ ਗਏ ਡੇਢ ਤੋਂ ਜਿਨ੍ਹਾਂ ਦਾ ਪਰਾਂ ਦੇ ਜੀ ਉਹ ਵੀ ਵਾਗ ਗਏ ਉਹ ਵੀ ਇੱਥੇ ਸੀ ਕੋਈ ਫਰਕ ਵੀ ਹੋਈ ਆ ਫਾਇਰਿੰਗ ਹੀ ਰੇਕਟੇ ਤੋਂ ਬਹੁਤ ਜ਼ਿਆਦੀ ਫਾਇਰਿੰਗ ਹੋਈ ਆ ਜੀ ਅੱਛਾ ਪੁਰਾਣੀ ਨਿਸਾਨ ਤਾਂ ਨਹੀਂ ਆਇਆ ਮੇ ਬਚਾ ਹੋ ਗਿਆ ਜੀ ਪਰ ਕੱਟ ਲੱਗ ਗਿਆ ਮੁੰਡੇ ਦੇ ਦਾਤ ਮਾਰ ਗਿਆ ਜੀ ਸਾਡੇ ਦੇ ਹਾਂ ਜੀ ਮੁਲਾਜ਼ਮ ਤਾਂ ਬਾਅਦ ਚ ਆਏ ਆ ਜੀ ਅੱਛਾ ਸਭ ਕੁਝ ਹੋਣ ਤੋਂ ਬਾਅਦ ਆਏ ਹਾਂ ਜੀ ਸਦਾ ਹੀ ਦਾਤ ਮਾਰਿਆ ਜੀ ਸਰ ਅੱਛਾ ਹਾਂ ਜੀ ਕੀ ਮੰਗ ਕੀ ਹੁਣ ਤੁਹਾਡੀ ਪੁਲਿਸ ਪ੍ਰਸ਼ਾਸਨ ਮੰਗ ਸਾਡੀ ਇਹ ਆ ਭਾਜੀ ਸਾਨੂੰ ਨਿਆਂ ਮਿਲਣਾ ਚਾਹੀਦਾ ਜੀ ਨਾਲੇ ਸਾਡੇ ਬੰਦੇ ਆ ਦੇ ਸੱਟਾਂ ਲਾਈਆਂ ਸਾਡੇ ਭਾਜੀ ਦੇ ਲਾਈਆਂ ਨਾਲੇ ਦੇਖ ਲਓ ਤੁਹਾਡੇ ਸਾਹਮਣੇ ਗੱਡੀ ਕਿੰਨੀ ਭੰਗ ਗਿਆ ਆ ਤਿੰਨ ਖੱਤਿਆਂ ਦਾ ਦੇਖ ਲਓ ਜੀ ਕੀ ਹਾਲ ਬਣਾ ਗਿਆ ਜੀ ਕਿੰਨਾ ਕਿ ਟੋਟਲ ਨੁਕਸਾਨ ਹੋ ਗਿਆ ਟੋਟਲ 15-16 ਖੱਤਿਆਂ ਦਾ ਹੈਗਾ ਜੀ ਵਿੱਚੇ ਇਧਰ ਪਾ ਕੇ ਦਾਜਾ ਕਿੰਨਾ ਕਿਨਖਾਨ ਹੋ ਗਿਆ ਨਾ ਹੋ ਗਿਆ ਹੁਣ 25 30 ਲੱਖ ਡੇੜ ਗੇੜ ਭਾਜੀ ਨਾਮ ਨਾ ਹੋ ਗਿਆ ਕਿਹਣਾ ਕਹਿੰਦੇ ਸਰ ਸਰ ਕਹਿਣਾ ਚਾਹੁੰਦੇ ਆ ਸਾਡੇ ਆਲੂ ਸੀਗੇ ਯਾਰ ਹਾਂ ਉਹਦੇ ਤਿਆਰਦੀ ਤੇ ਪੈਸੇ ਵਾਲੇ ਬੰਦੇ ਆਏ ਤੇ ਵਾਕੇ ਗਾ ਗਏ ਯਾਰ ਇੱਟਾ ਦਾ ਨੂੰ ਛਾੜ ਕੇ ਟਰੈਕਟਰ ਚੱਲਿਆ ਇੱਥੇ ਹਾਂਜੀ ਟਰੈਕਟਰ ਚੱਲਿਆ ਯਾਰ ਹਾਂ ਬੱਟੀਆਂ ਆ ਬੰਦੇ ਗੋਲੀ ਹਵਾਈ ਫੇਰ ਬਹੁਤ ਜਿਆਦਾ ਚੱਲੇ ਆ ਜੀ 2 250 ਬੰਦਾ ਸੀ ਓਕੇ ਤੇ ਕਿੰਨੀ ਪਹਿਲੀ ਦਾ ਆਲੂ ਖਰਾਬ ਕਰ ਗਏ ਆ ਜੀ 10 ਖਤਿਆਂ 10 ਖਤਿਆਂ ਜਿਹੜੇ 10 ਕਿੱਲੇ ਆ ਕੀ ਗਾ ਸਾਰੇ ਤੁਹਾਡੇ ਸਾਹਮਣੇ ਹੀ ਆ ਜੀ ਕਾਰਨ ਕੀ ਸੀਗਾ ਜਿਹੜੇ ਇੰਨੇ ਲੋਕ ਆਏ ਅੱਜ ਇਹ ਇਹਨਾਂ ਦੀ ਆਪਸ ਵਿੱਚ ਹੀ ਆ ਕੋਈ ਗੱਲਬਾਤ ਕੋਈ ਜ਼ਮੀਨ ਦਾ ਝਗੜ ਕਵਤੇ ਕੋਈ ਝਗੜਾ ਠੀਕ ਹੈ ਜਿਹੇਸ ਬੰਦੇ ਨੇ ਠੇਕੇ ਤੇ ਦਿੱਤੀ ਸੀ ਪਾਈ ਤਾਂ ਉਹ ਬੰਦੇ ਨੇ ਕਹਿੰਦਾ ਤਾਂ ਮੂਹ ਟੱਕਾ ਬਾਓ 1500 ਤੱਕ ਹੂੰ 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 ਉਹ ਜਿਹੜੀ ਗੱਲ ਉਹ ਸਾਰੇ ਬਾਅਦ ਤੇ ਹਾਂ ਜੀ ਹੂੰ ਹੂੰ ਹੁਣ ਤੁਹਾਡੀ ਕੀ ਮੰਗ ਆ ਗੱਡੀ ਮੰਗਿਆ ਜੀ ਸਾਨੂੰ ਸਾਡਾ ਵਾਜਾ ਦਵਾਇਆ ਜਾਵੇ ਜੋ ਕਾਰ ਵਾਈ ਦੋਸ਼ੀਆਂ ਨੇ ਕੀਤੀ ਆ ਇਸ ਤੋਂ ਲਾਵਾ ਹੋਰ ਕੀ ਪੰਤੋਲ ਹੋਈ ਆ ਉਹ ਗੱਡੀ ਆ ਭਾਜੀ ਹੁਣ ਹੀ ਆਈ ਸੀ ਗੱਡੀ ਦੇ ਵਿੱਚ ਹੂੰ ਭਾਜੀ ਉਹਨਾਂ ਦੇ ਗੱਲ ਪਏ ਰਹੇ ਹੁਣ ਅੱਛਾ ਤੇ ਗੱਡੀ ਥੋੜੀ ਆ ਹਾਂਜੀ ਗੱਡੀ ਥੋੜੀ ਆ ਕਿਹੜੀ ਗੱਡੀ ਸੀ ਕਾਰ ਗੱਡੀ ਸੀ ਅੱਛਾ ਤੇ ਤੁਹਾਡੇ ਕਿੰਨੇ ਕ ਬੰਦੇ ਉਹਨਾਂ ਨੂੰ ਦਖਮੀ ਕੀਤੇ ਆ ਸਾਡੇ ਹੈਗੇ ਜੀ ਤਿੰਨ ਚਾਰ ਪੰਜ ਗੋੜੀ ਲੱਗੀ ਕਿਸਨੂੰ ਨਹੀਂ ਐਕਟ ਵੀ ਲੱਗ ਥੋੜੀ ਆ ਤੇ ਦੋਗ ਕਦੇ ਸੱਤ ਤੇ ਆ ਇਹ ਬੰਦੇ ਕਿਹੜੇ ਨਾਮ ਲਵੋਗੇ ਨਾ ਨੇ ਰੀਟ ਆਪਣੇ ਨੂੰ ਬਤਾ। ਅੱਛਾ ਸੱਦੋਂ ਵਾਲਦੂ ਸੀਗੇ। ਸਹੀ ਵਾਲਦੂ। ਕਿੰਨੇ ਕ ਬੰਦੇ ਸੀਗੇ? ਇਹ ਇੱਥੇ ਕ ਕੋਈ 2-250 ਬੰਦਾ। 2-250 ਬੰਦਾ। 10 ਟਰੈਕਟਰ ਸੀਗੇ। 10 ਟਰੈਕਟਰ ਸੀ। ਜਿਹੜੇ ਖਬਦਾਰਾਂ ਨੇ ਨੀਦ ਰਾਇ ਸੀਗੇ। ਹਾਂਜੀ। ਤੁਹਾਡੀ ਹੁਣ ਮੰਗ। ਸਾਡੀ ਮੰਗ ਇਹ ਆ ਜੀ ਜੋ ਜੋ ਦੋਸ਼ਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਫਸਲ ਬਾਈ ਹੈ ਜੀ। ਠੀਕ ਹੈ। ਸਾਡੇ ਕੋਲ 15 ਜੂਨ ਤੱਕ ਇਹ ਪਈ ਠੇਕੇ ਤੇ। ਠੀਕ। ਜਿਸ ਮਾਲਕ ਨੇ ਵੇਚੀ ਆ ਜੀ ਉਹ ਕਹਿੰਦਾ ਹੈਗਾ ਤੁਸੀਂ 15 ਜੂਨ ਤੱਕ ਉਹ 15 ਜੂਨ ਤੱਕ ਸਾਡੇ ਕੋਲ ਉਹ ਠੇਕਾ ਗਿਆ ਆ ਜੀ। ਹਾਂ ਹਾਂ। Very